ਗੱਲਾਂ ਬਾਤਾਂ ਕਰਦੇ ਆ। ਝੋਨਾ ਵੱਢਿਆ ਗਿਆ, ਹੁਣ ਪਰਾਲੀ ਦਾ ਪੰਗਾ ਪੈ ਗਿਆ ਹਨਾ। ਜੱਟਾਂ ਦੀ ਜੂਨ ਭਰਾਵੋ ਬਹੁਤ ਮਾੜੀ ਹੈ, ਸਿੱਧੀ ਗੱਲ ਹੈ ਆਪਣੇ ਕੋਲ। ਹਾਂ, ਜੱਟ ਦੀ ਮੈਂ ਹੱਡ ਬੀਤੀ ਦੱਸੂ ਦੱਸੂਗਾ ਬਈ ਪੂਰੀ, ਡੰਗਰਾਂ ਚੋਂ ਸਾਨੂੰ ਰੂੜੀ ਬਚਦੀ, ਖੇਤ ਬਚਾਉਂਦਾ ਤੂੜੀ। ਵੈਸੇ ਤਾਂ ਅਸੀਂ ਜੱਟ ਹੁੰਨੇ ਆ ਐ ਚੜਾਈ ਪੂਰੀ, ਡੰਗਰਾਂ ਚੋਂ ਸਾਨੂੰ ਰੂੜੀ ਬਚਦੀ, ਖੇਤ ਬਚਾਉਂਦਾ ਤੂੜੀ, ਖੇਤ ਬਚਾਉਂਦਾ ਤੂੜੀ। ਹੋ ਮੰਡੀ ਦੇ ਵਿੱਚ ਫਸਲ ਸਿੱਟ ਕੇ ਚੁੱਪ ਕਰਕੇ ਜੇ ਬਹਿ ਜੇ, ਪਹਿਲਾਂ ਕਾਕਾ ਹਿਸਾਬ ਕਰਾਂਗੇ ਆੜ੍ਹਤੀਆ ਜਦ ਕਹਿ ਦੇ। ਹੋ ਮੰਡੀ ਦੇ ਵਿੱਚ ਫਸਲ ਸਿੱਟ ਕੇ ਚੁੱਪ ਕਰਕੇ ਜੇ ਬਹਿ ਜੇ, ਪਹਿਲਾਂ ਕਾਕਾ ਹਿਸਾਬ ਕਰਾਂਗੇ ਆੜ੍ਹਤੀਆ ਜਦ ਕਹਿ ਦੇ। ਉੱਥੇ ਨੀ ਫਿਰ ਬੋਲਿਆ ਜਾਂਦਾ, ਸੌ ਹੁੰਦੀ ਮਜਬੂਰੀ, ਡੰਗਰਾਂ ਚੋਂ ਸਾਨੂੰ ਰੂੜੀ ਬਚਦੀ, ਖੇਤ ਬਚਾਉਂਦਾ ਤੂੜੀ। ਹੋ ਵੈਸੇ ਤਾਂ ਅਸੀਂ ਜੱਟ ਹੁੰਨੇ ਆ ਐ ਚੜਾਈ ਪੂਰੀ, ਡੰਗਰਾਂ ਚੋਂ ਸਾਨੂੰ ਰੂੜੀ ਬਚਦੀ, ਖੇਤ ਬਚਾਉਂਦਾ ਤੂੜੀ, ਹੋ ਖੇਤ ਬਚਾਉਂਦਾ ਤੂੜੀ। ਸੋ ਸਤਿ ਸ੍ਰੀ ਅਕਾਲ ਬਾਈ, ਜੁੜ ਜੋ। ਇੱਕ ਤਾਂ ਗੱਲਾਂ ਕਰਾਂਗੇ ਆਪਾਂ, ਗੁਲਾਬ ਸਿੱਧੂ ਦੇ ਗਾਣੇ ਦਾ ਬਹੁਤ ਰੌਲਾ ਪਿਆ, ਉਹਦੇ ਬਾਰੇ ਤੁਸੀਂ ਵੀ ਆਪਣੀ ਰਾਏ ਦਿਓ। ਤੇ ਜਿਹੜਾ ਵੀ ਲੈ ਭਰਾ, ਕਿੰਨੇ ਭਰਾ ਜੁੜ ਗਏ ਬਾਈ, ਕਮੈਂਟ ਕਰਕੇ ਦੱਸਿਓ ਕਿ ਨਾ ਆਵਾਜ਼ ਕਲੀਅਰ ਹੈ, ਸਹੀ ਹੈ। ਤੇ ਆਪਣੇ ਸੁਝਾਅ ਵੀ ਬਾਈ ਜ਼ਰੂਰ ਦਿਓ ਜਿੰਨੇ ਵੀ ਭੈਣ ਭਰਾ ਜੁੜੋਗੇ। ਗੁਲਾਬ ਸਿੱਧੂ ਦੇ ਗਾਣੇ ਦਾ ਬਹੁਤ ਜੱਬ ਪਿਆ। ਗੁਲਾਬ ਸਿੱਧੂ ਤੇ ਸਰਪੰਚ ਬਹੁਤ ਗੁੱਸੇ ਨੇ। ਇਹ ਗੱਲਾਂ ਮੈਂ ਪਹਿਲਾਂ ਬੋਲਦਾ ਰਿਹਾ ਕਿ ਜਿਹੜੇ ਕਲਾਕਾਰ ਹੁੰਦੇ ਆ ਬਾਈ ਸਿਰਫ ਮਨੋਰੰਜਨ ਵਾਸਤੇ ਹੁੰਦੇ ਆ, ਪਰ ਹੁਣ ਜਿਹੜੀ ਗਾਇਕੀ ਹੈ ਉਹ ਬੈਲੀਆਂ ਵਾਲੀ ਹੋ ਗਈ। ਇਹ ਗੱਲ ਤੁਸੀਂ ਮੰਨਦੇ ਹੋ? ਜਿਹੜੇ ਕਲਾਕਾਰ ਹੁੰਦੇ ਆ ਹਨਾ, ਉਹ ਸਿਰਫ ਲੋਕਾਂ ਦਾ ਐਂਟਰਟੇਨਮੈਂਟ ਕਰਨ ਵਾਸਤੇ ਹੁੰਦੇ ਆ, ਪਰ ਜਿਹੜੇ ਹੁਣ ਵਾਲੇ ਕਲਾਕਾਰ ਆ, ਲੋਕ ਪਸੰਦ ਵੀ ਬਾਈ ਇਹੋ ਜਿਹਾ ਕੁਝ ਕਰਦੇ ਆ। ਹੁਣ ਸਾਡੇ ਵਰਗੇ ਨੂੰ ਸੁਣਦੇ ਹੀ ਨਹੀਂ ਕੋਈ, ਲੋਕ ਸੁਣਦੇ ਵੀ ਇਹੋ ਜਿਹਾ ਕੁਛ ਹੈ, ਇਹ ਗੱਲ 'ਚ ਵੀ ਕੋਈ ਸ਼ੱਕ ਨਹੀਂ। ਜੁੜ ਜਾਓ ਬਾਈ, ਕਮੈਂਟ ਕਰਿਓ ਕਿ ਨਾ ਆਵਾਜ਼ ਕਲੀਅਰ ਹੈ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਗੁਲਾਬ ਸਿੱਧੂ ਨੇ ਮਾਫੀ ਵੀ ਮੰਗ ਲਈ, ਪਰ ਹੁਣ ਹਜ਼ਾਰਾਂ ਲੋਕਾਂ ਨੇ ਵੀਡੀਓ ਪਾਈ ਆ ਉਹਤੇ।
ਘੱਟੋ ਘੱਟ ਮੈਂ ਸੋਸ਼ਲ ਮੀਡੀਆ ਤੇ ਇੰਨੀਆਂ ਵੀਡੀਓ ਦੇਖੀਆਂ, ਜਿਹੜਾ ਦੁੱਕੀ ਦਾ ਬੰਦਾ ਹੁੰਦਾ ਉਹ ਵੀ ਬੋਲਣ ਲੱਗ ਗਿਆ। ਇੱਕ ਬੋਲੀ ਜਾਵੇ, ਕਹਿੰਦਾ ਜੀ ਜਿਹੜੇ ਸਰਪੰਚ ਹੈ ਉਹ ਚਿੱਟੇ ਵਾਲੇ ਕਿਉਂ ਨਹੀਂ ਇਕੱਠੇ ਹੁੰਦੇ, ਜਾਂ ਜਦੋਂ ਕਲਕੱਤੇ ਵਾਲੇ ਮੁੰਡੇ ਦਾ ਕਤਲ ਹੋਇਆ ਉਦੋਂ ਬਾਈ ਇਕੱਠੇ ਤਾਂ ਹੋ ਜਾਂਦੇ ਆ, ਹੋ ਜਾਂਦੇ ਆ। ਪਰ ਆਪਾਂ ਇੱਕ ਗੱਲ ਇਹ ਵੀ ਯਾਦ ਰੱਖੀਏ ਕਿ ਸਰਪੰਚਾਂ ਦਾ ਆਪਦਾ ਵੀ ਪਰਿਵਾਰ ਹੁੰਦਾ ਹੈ, ਹਨਾ। ਪਰ ਫਿਰ ਵੀ ਉਹ ਕੋਸ਼ਿਸ਼ ਸਰਪੰਚ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਵਿੱਚ ਗਲਤ ਵੀ ਹੈਗੇ ਆ, ਇਹ ਵੀ ਗੱਲ ਹੈ, ਸਭ ਨੂੰ ਨਹੀਂ ਕਹਿੰਦਾ, ਪਰ ਮੈਂ ਜਿੰਨੇ ਕੁ ਸਹੀ ਆ, ਸਹੀ ਨੂੰ ਤਾਂ ਸਹੀ ਕਹਿਣਾ ਚਾਹੀਦਾ। ਸਰਪੰਚ ਬਹੁਤ ਕੋਸ਼ਿਸ਼ ਵੀ ਕਰਦੇ ਆ ਵੀ ਸਾਡਾ ਪਿੰਡ ਵਧੀਆ ਬਣੇ, ਹਨਾ, ਪਰ ਸਾਰੇ ਇੱਕੋ ਜਿਹੇ ਨਹੀਂ ਹੈ। ਗੱਲ ਆਪਾਂ ਗੁਲਾਬ ਸਿੱਧੂ ਦੇ ਗਾਣੇ ਦੀ ਕਰਨੀ ਹੈ। ਇਹ ਪਹਿਲੀ ਗੱਲ ਤਾਂ ਲਿਖਣ ਵਾਲੇ ਦੀ ਗਲਤੀ ਹੈ ਸਭ ਤੋਂ ਪਹਿਲਾਂ ਤਾਂ, ਨੰਬਰ ਦੋ ਤੇ ਗਾਉਣ ਵਾਲੇ ਦੀ। ਲਿਖਿਆ ਸ਼ਾਇਦ ਜੰਗ ਢਿੱਲੋਂ ਦਾ ਉਹ। ਜੰਗ ਢਿੱਲੋਂ ਬਹੁਤ ਘੈਂਟ ਬੰਦਾ ਯਾਰ, ਵਧੀਆ ਗਾਣੇ ਲਿਖਦਾ। ਪਤਾ ਨਹੀਂ ਰੱਬ ਜਾਣੇ ਇਹ ਗਾਣਾ 'ਚ ਕੀ ਹੋਇਆ ਕੀ ਨਹੀਂ, ਪਰਮਾਤਮਾ ਨੂੰ ਪਤਾ ਬਾਈ, ਹਨਾ। ਪਰ ਚਲੋ ਆਪਾਂ ਇੱਕ ਗੱਲ ਇਹੀ ਕਹਿ ਸਕਦੇ ਹਾਂ ਵੀ ਯਾਰ ਉਹਨੇ ਮਾਫੀ ਮੰਗ ਲਈ ਗੁਲਾਬ ਸਿੱਧੂ ਨੇ, ਹੁਣ ਇਹ ਮੈਟਰ ਨੂੰ ਖਤਮ ਕਰੋ ਇੱਥੇ, ਕਿਉਂਕਿ ਇਹ ਚੀਜ਼ ਨੂੰ ਜਿੰਨਾ ਵਧਾਈ ਚੱਲੋਗੇ ਵਧੀ ਜਾਊਗਾ। ਹੁਣ ਆਏ ਆ ਨਾ, ਇਹ ਉਹ ਤਾਂ ਇਕੱਲਾ ਗਾਣਾ ਤਾਂ ਗੁਲਾਬ ਸਿੱਧੂ ਨੇ ਗਾਇਆ, ਹੋਰ ਕੋਈ ਮੇਰੇ ਵਰਗੇ ਲੰਡੀਆਂ ਬੁੱਚੀਆਂ ਵੀ ਸਰਪੰਚਾਂ ਨੂੰ ਸਵਾਲ ਕਰੀ ਜਾਂਦੇ ਆ, ਤੁਸੀਂ ਉੱਥੇ ਨਹੀਂ ਇਕੱਠੇ ਹੋਏ, ਤੁਸੀਂ ਉੱਥੇ ਨਹੀਂ ਇਕੱਠੇ ਹੋਏ ਹੋਏ, ਹਨਾ। ਮੇਰੇ ਖਿਆਲ ਨਾਲ ਵੀ ਜੇ ਇਹ ਟੌਪਿਕ ਜਾਂ ਬੰਦ ਹੀ ਹੋ ਜੇ ਤਾਂ ਬਹੁਤ ਵਧੀਆ। ਲੈ ਬਾਈ ਸਤਾਰਾਂ ਜਣੇ ਜੁੜ ਗਏ, ਤੁਹਾਨੂੰ ਮੈਂ ਗਾਣਾ ਸੁਣਾਉਣਾ ਇੱਕ, ਪਾਣੀ ਦੀ ਵਾਰੀ। ਸੋ ਕਮੈਂਟ ਕਰਕੇ ਦੱਸਿਓ ਕਿ ਨਾ ਆਵਾਜ਼ ਕਲੀਅਰ ਹੈ। ਹੋ ਖੜਾ ਪਹੀ ਚ ਸੋਚਾਂ ਨੀ ਬੈਰ ਨੇ ਕੀ ਪਾਣਾ ਵਰਤਾ ਗਿਆ, ਤੇਰੀ ਬਰਥਡੇ ਪਾਰਟੀ ਨੀ ਸੋਹਣੀਏ ਇੱਕਦਮ ਚੇਤੇ ਆ ਗਈ। ਤੇਰੀ ਬਰਥਡੇ ਪਾਰਟੀ ਨੀ ਸੋਹਣੀਏ ਇੱਕਦਮ ਚੇਤੇ ਆ ਗਈ। ਗੱਲ ਚੜੀ ਦਿਮਾਗ ਉੱਤੇ ਵੈਰ ਨੇ ਉਤਰ ਗਿਆ ਸੀ ਚਿਹਰਾ, ਜੱਟ ਨੂੰ ਪਾਣੀ ਲਾਉਂਦੇ ਨੂੰ ਨੀ ਤੇਰੀ ਯਾਦ ਨੇ ਪਾ ਲਿਆ ਘੇਰਾ। ਜੱਟ ਨੂੰ ਪਾਣੀ ਲਾਉਂਦੇ ਨੂੰ ਨੀ ਤੇਰੀ ਯਾਦ ਨੇ ਪਾ ਲਿਆ ਘੇਰਾ। ਜਿਹੜੇ ਛੱਡ ਤੁਰ ਜਾਂਦੇ ਨੇ ਨੀ ਕੋਈ ਕਿੱਥੋਂ ਮੋੜ ਲਿਆਵੇ। ਅੱਜ ਕਾਲਾ ਮੋੜ ਜੱਟੀਏ ਨੀ ਬੈਠਾ ਵੱਟ ਤੇ ਰੋਈ ਜਾਵੇ। ਜਿਹੜੇ ਛੱਡ ਤੁਰ ਜਾਂਦੇ ਨੇ ਨੀ ਕੋਈ ਕਿੱਥੋਂ ਮੋੜ ਲਿਆਵੇ। ਅੱਜ ਕਾਲਾ ਮੋੜ ਜੱਟੀਏ ਨੀ ਬੈਠਾ ਵੱਟ ਤੇ ਰੋਈ ਜਾਵੇ, ਕੋਈ ਗੱਲ ਨਾ ਸੁਝਦੀ ਨੀ ਵੈਰ ਨੇ ਚਾਰੇ ਪਾਸੇ ਨੇਰਾ, ਜੱਟ ਨੂੰ ਪਾਣੀ ਲਾਉਂਦੇ ਨੂੰ ਨੀ ਤੇਰੀ ਯਾਦ ਨੇ ਪਾ ਲਿਆ ਘੇਰਾ, ਜੱਟ ਨੂੰ ਪਾਣੀ ਲਾਉਂਦੇ ਨੂੰ ਨੀ ਤੇਰੀ ਯਾਦ ਨੇ ਪਾ ਲਿਆ ਘੇਰਾ। ਇਹ ਮੇਰਾ ਆਪਦਾ ਲਿਖਿਆ ਹੋਇਆ ਬਾਈ। ਇੱਕ ਤੁਹਾਨੂੰ ਗਾਣਾ ਮੈਂ ਹੋਰ ਸੁਣਾਉਂਗਾ ਬਹੁਤ ਜਲਦੀ। ਇੱਕ ਤਾਂ ਮੈਂ ਗਾਣਾ ਪਾਉਂਗਾ ਅੱਜ ਤੜਕੇ ਅੱਠ ਵਜੇ, ਜ਼ਰੂਰ ਸੁਣਿਓ। ਉਹ ਗਾਣੇ ਗਾਣਾ ਜਿਹੜਾ ਕਿ ਪਰਿਵਾਰਕ ਵੀ ਹੈ ਤੇ ਇੱਕ ਲੋਕ ਤੱਥ ਵੀ ਹੈ। ਉਹ ਗਾਣਾ ਹੈਗਾ ਵੀ ਹੁਣ ਜਿਹੜਾ ਆਹ ਸਮਾਂ ਚੱਲਦਾ, ਨਿੱਕੇ ਨਿੱਕਿਆਂ ਦੇ ਗੋਡੇ ਦੁਖਣ ਲੱਗ ਗਏ ਹਨਾ। ਉਹ ਗਾਣੇ ਦੇ ਬੋਲ ਹੈ, ਵੱਧਦੇ ਬੀ ਪੀ ਸ਼ੂਗਰ ਹੋ ਗਏ, ਹਰ ਕੋਈ ਬੈਠਾ ਜਾਨ ਨੂੰ ਰੋਵੇ, ਕਹਿੰਦੇ ਤੰਦਰੁਸਤੀ ਜੇ ਹੋਵੇ ਦਿਨ ਬਸ ਉਹੀ ਸੁੱਖ ਦੇ ਹੈ, ਹੁਣ ਤਾਂ ਚਾਲੀ ਚਾਲੀ ਸਾਲ ਦਿਆਂ ਦੇ ਗੋਡੇ ਦੁਖਦੇ ਆ। ਇਹ ਗੱਲ ਸੱਚੀ ਹੈ ਬਈ, ਬਿਮਾਰੀਆਂ ਲੋਕਾਂ ਨੂੰ ਬਹੁਤ ਹੈ। ਕੋਈ ਇਹੋ ਜਿਹਾ ਘਰ ਨਹੀਂ ਹੋਣਾ ਜਿਹਦੇ ਘਰੇ ਦਵਾਈ ਨਹੀਂ ਚੱਲਦੀ ਹੋਣੀ। ਹਰੇਕ ਬੰਦਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਮੇਰੇ ਨਾਲੋਂ ਵੱਧ ਸਮਝਦਾਰ ਹੋ, ਕਿਸੇ ਦੇ ਘਰੇ ਜਾ ਕੇ ਦੇਖ ਲਓ, ਇੱਕ ਦੋ ਮਰੀਜ਼ ਲਾਜ਼ਮੀ ਹੈ। ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਣ ਲੱਗ ਗਏ। ਅੱਗੇ ਕਹਿੰਦੇ ਪੰਤਾਲੀ ਸਾਲ ਤੋਂ ਬਾਅਦ ਕੋਈ ਧੌਲੇ ਆਉਣ ਲੱਗਦੇ ਮਾੜੇ ਮੋਟੇ। ਸਾਡੇ ਮੇਰੇ ਇੱਕ ਚਾਚੇ ਦਾ ਸਾਥੋਂ ਵੱਡਾ ਮੁੰਡਾ, ਉਹਦੇ ਹਜੇ ਤੱਕ ਵੀ ਧੌਲੇ ਨਹੀਂ ਆਏ, ਤੇ ਮੇਰੇ ਆਹ ਦਾੜੀ ਚਿੱਟੀ ਹੋ ਗਈ। ਪਾਣੀ ਕਹਿ ਸਕਦੇ ਹਾਂ ਜਾਂ ਖਾਣ ਪੀਣ ਕਹਿ ਸਕਦੇ ਹਾਂ, ਇਹੋ ਜਿਹਾ ਹੋ ਗਿਆ। ਸਮੇਂ ਤੋਂ ਪਹਿਲਾਂ ਲੋਕ ਬਜ਼ੁਰਗ ਹੋਣ ਲੱਗ ਗਏ। ਇੱਕ ਮਿੰਟ ਬਾਈ। ਸੋ ਜਿੰਨੇ ਵੀ ਜੁੜੋਗੇ ਜਾਂ ਜੁੜਿਓ, ਆਪਣੇ ਸੁਝਾਅ ਬਾਈ ਜ਼ਰੂਰ ਦਿਓ। ਗੁਲਾਬ ਸਿੱਧੂ ਨੂੰ ਵੈਸੇ ਮੇਰੇ ਹਿਸਾਬ ਨਾਲ ਹਨਾ, ਚਲੋ ਇਹ ਚੀਜ਼ਾਂ ਦਾ ਕੋਈ ਸਿਰਾ ਤਾਂ ਹੁੰਦਾ ਨਹੀਂ, ਜੇ ਆਪਾਂ ਕਹਿ ਦਈਏ ਨਾ ਵੀ ਇਹਨਾਂ ਚੀਜ਼ਾਂ ਦਾ ਸਿਰਾ ਹੈ ਕੋਈ, ਤਾਂ ਹੈ ਨਹੀਂ, ਪਰ ਵੀ ਬਹੁਤ ਚਲੋ ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਉਹਨੂੰ ਮਾਫ ਕਰ ਦੇਣਾ ਚਾਹੀਦਾ। ਸੋ ਮੇਰੀ ਬੇਨਤੀ ਤੁਹਾਨੂੰ ਇਹੀ ਆ ਕਿ ਤੜਕੇ ਅੱਠ ਵਜੇ ਗਾਣਾ ਪਾਵਾਂਗੇ ਬਾਈ ਅਣ ਕੇ ਅੱਠ ਸਵਾ ਅੱਠ ਵਜੇ ਪਬ ਵੈਸੇ ਤਾਂ ਟਾਈਮ ਲੱਗਿਆ ਹੁੰਦਾ ਅੱਠ ਵਜੇ ਆਪ ਹੀ ਪਬਲਿਕ ਹੋ ਜਾਂਦਾ ਗਾਣਾ, ਤੇ ਸੁਣਿਓ ਜ਼ਰੂਰ, ਸ਼ੇਅਰ ਕਰਿਓ। ਉਹ ਜਿਹੜੀਆਂ ਘਰਾਂ 'ਚ ਆਪਣੇ ਪ੍ਰੋਬਲਮਾਂ ਨੇ, ਬਿਮਾਰੀਆਂ ਨੇ, ਉਹਦੇ ਬਾਰੇ ਗਾਣਾ। ਸੋ ਮੇਰੇ ਹਿਸਾਬ ਨਾਲ ਜਿਹੜਾ ਗੁਲਾਬ ਸਿੱਧੂ ਦਾ ਮਸਲਾ ਹੋਇਆ, ਉਹਨੂੰ ਨਿਬੇੜ ਕੇ ਸੋ ਉਹਨੂੰ ਠੰਡੇ ਵਾਸਤੇ ਪਾਉਣਾ ਚਾਹੀਦਾ। ਮੇਰੀ ਤਾਂ ਇਹ ਜਿਹੜਾ ਦਿਮਾਗ ਆ ਆਪਣਾ, ਕਿਉਂਕਿ ਹੋਰ ਲੋਕ ਵੀ ਬੋਲੀ ਜਾਂਦੇ ਆ, ਦੁੱਕੀ ਦਾ ਬੰਦਾ ਹੁੰਦਾ ਸਰਪੰਚਾਂ ਨੂੰ ਕਹੀ ਜਾਂਦਾ ਤੁਸੀਂ ਉੱਥੇ ਨਹੀਂ ਇਕੱਠੇ ਹੋਏ, ਉੱਥੇ ਨਹੀਂ ਇਕੱਠੇ ਹੋਏ, ਐਵੇਂ ਵਾਧਾ ਵਾਧਾ ਇਹਨਾਂ ਗੱਲਾਂ ਨਾਲ ਹਨਾ। ਸਰਪੰਚ ਪੰਚਾਇਤ ਸਤਿਕਾਰਯੋਗ ਹੁੰਦੀ ਹੈ ਪਿੰਡ ਦੀ, ਪਰ ਇਹ ਵਿਵਾਦ ਨੂੰ ਖਤਮ ਕਰੋ, ਬਸ ਇਹੀ ਬੇਨਤੀ ਹੈ। ਸੋ ਫਿਰ ਹਾਜ਼ਰੀ ਲਵਾਵਾਂਗੇ ਕੱਲ੍ਹ ਨੂੰ। ਸੋ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਸ਼ੇਅਰ ਕਰਿਓ ਬਾਈ ਵੀਡੀਓ ਜ਼ਰੂਰ।